ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਸ਼ਬਦ ਕਰਾਂਗੇ ਆਸਾ ਮਹੱਲਾ ਪੰਜਵਾਂ, ਪਾਵਤ ਰਲੀਆ ਜੋਬਨ ਬਲੀਆ, ਨਾਮ ਬਿਨਾ ਮਾਟੀ ਸੰਗ ਰਲੀਆ। ਬਹੁਤ ਹੀ ਪਿਆਰਾ ਸ਼ਬਦ ਹੈ। ਇੱਥੇ ਦੱਸਿਆ ਹੈਗਾ ਹੈ ਵੀ ਪਰਮਾਤਮਾ ਦੇ ਨਾਮ ਤੋਂ ਬਿਨਾ ਸਭ ਕੁਝ, ਸਾਰੇ ਸਵਾਦ ਫਿੱਕੇ ਨੇ। ਇੱਥੇ ਆਪ ਸ਼ਬਦ ਵਿੱਚ ਸਰਵਣ ਕਰੋਗੇ ਵੀ ਕਿੰਨਾ ਕਿੰਨਾ ਕੁਝ ਇਸ ਬਾਣੀ ਵਿੱਚ, ਇਸ ਸ਼ਬਦ ਵਿੱਚ ਗੁਰੂ ਸਾਹਿਬ ਨੇ, ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਸ਼ਬਦ ਹੈ ਔਰ ਕੀ ਕੁਝ ਦੱਸਿਆ ਹੋਇਆ ਹੈ। ਪਾਵਤ ਰਲੀਆ, ਰੰਗ ਰਲੀਆਂ ਮਾਣਦਾ ਹੈ ਜਦ ਤੱਕ ਬਲ ਹੁੰਦਾ ਹੈ ਆਪਣੇ ਹੱਥਾਂ ਵਿੱਚ। ਜਦ ਜੋਬਨ ਦਾ ਟਾਈਮ ਹੁੰਦਾ ਹੈ, ਜਵਾਨੀ ਦਾ ਟਾਈਮ ਹੁੰਦਾ ਹੈ, ਉਦੋਂ ਬਹੁਤ ਬਲ ਹੁੰਦਾ ਹੈ। ਲੇਕਿਨ ਅੱਗੇ ਲਿਖਿਆ ਨਾਮ ਬਿਨਾ ਮਾਟੀ ਸੰਗ ਰਲੀਆ, ਨਾਮ ਤੋਂ ਬਿਨਾ ਸਭ ਕੁਝ ਹੀ ਫਿੱਕਾ ਹੈਗਾ। ਆਓ ਸ਼ਬਦ ਵੇਖਦੇ ਹਾਂ ਕਿਸ ਤਰੀਕੇ ਨਾਲ ਹੋਣਾ। ਆ ਸਕੇਲ ਹੈਗਾ ਸ਼ਬਦ ਦਾ, ਇਹ ਫੋਰਥ ਬਲੈਕ ਹੈਗਾ, ਇਹ ਸਾ ਹੈਗਾ ਔਰ ਸ਼ਬਦ ਆਪਣਾ ਇੱਥੋਂ ਬਿਲਕੁਲ ਨੀਵੇਂ ਸੁਰਾਂ ਤੋਂ ਕਰਾਂਗੇ ਆਪਾਂ, ਕਿਉਂਕਿ ਉੱਚੇ ਸੁਰਾਂ ਤੇ ਫਿਰ ਜ਼ਿਆਦਾ ਉੱਪਰ ਚਲਾ ਜਾਏਗਾ ਸ਼ਬਦ, ਇਸ ਕਰਕੇ ਆਪਾਂ ਇੱਥੋਂ ਹੀ ਸ਼ੁਰੂ ਕਰਾਂਗੇ। ਪਾਵਤ ਰਲੀਆ, ਪਾਵਤ ਰਲੀਆ। ਇਹਦੇ ਵਿੱਚ ਜਿਹੜੇ ਸੁਰ ਲੱਗਣੇ ਨੇ, ਰੇ ਸ਼ੁੱਧ ਔਰ ਕੋਮਲ ਦੋਨੋਂ ਲੱਗਣਗੇ। ਇਹਦੇ ਵਿੱਚ ਗਾ, ਮਾ, ਪਾ, ਧਾ ਔਰ ਨੀ, ਇਹ ਸਾਰੇ ਸ਼ੁੱਧ ਨੇ। ਇਹਦੇ ਵਿੱਚ ਮਾ ਤੀਵਰ ਵੀ ਲੱਗੇਗਾ। ਪਾਵਤ ਰਲੀਆ ਜੋਬਨ ਬਲੀਆ, ਪਾਵਤ ਪਾਵਤ, ਤਿੰਨ ਸੁਰਾਂ ਤੇ, ਠੀਕ ਹੈ ਜੀ। ਪਾਵਤ ਰਲੀਆ, ਰਲੀਆ ਦੋ ਸੁਰਾਂ ਤੇ, ਜੋਬਨ ਬਲੀਆ, ਜੋਬਨ ਦੋ ਸੁਰਾਂ ਤੇ, ਜੋਬਨ ਬਲੀਆ। ਅਗਲੀ ਲਾਈਨ ਵੇਖੋ, ਇੱਥੋਂ ਪਾ ਤੋਂ, ਨਾਮ ਬਿਨਾ ਮਾਟੀ ਸੰਗ ਰਲੀਆ, ਨਾਮ ਬਿਨਾ ਮਾਟੀ, ਮਾਟੀ ਦੇ ਥੱਲੇ ਆ ਜਾਣਾ ਜੀ। ਨਾਮ ਬਿਨਾ ਮਾਟੀ ਸੰਗ ਸੰਗ ਰਲੀਆ, ਸੰਗ ਰਲੀਆ। ਇਹ ਸਥਾਈ ਹੈਗਾ, ਇੱਕ ਵਾਰ ਪੂਰਾ ਵੇਖੋ ਸਥਾਈ। ਪਾਵਤ ਰਲੀਆ ਜੋਬਨ ਬਲੀਆ। ਬਹੁਤ ਹੀ ਸੌਖਾ ਹੈ ਜੀ, ਆਰਾਮ ਨਾਲ ਕਰ ਲੋਗੇ ਔਰ ਬਹੁਤ ਪਿਆਰਾ ਸ਼ਬਦ ਹੈ। ਪਾਵਤ ਰਲੀਆ ਜੋਬਨ ਬਲੀਆ, ਨਾਮ ਬਿਨਾ ਮਾਟੀ ਸੰਗ ਰਲੀਆ, ਨਾਮ ਬਿਨਾ ਮਾਟੀ ਸੰਗ ਰਲੀਆ। ਅੱਗੇ ਅੰਤਰਾ ਵੇਖੋ, ਇੱਥੋਂ ਧਾ ਤੋਂ ਧਾ, ਕਾਨ ਕੁੰਡਲੀਆ ਬਸਤਰ ਓਡਲੀਆ। ਇਹ ਪੁਰਾਣੇ ਸੁਰ ਹੀ ਨੇ ਜਿਹੜੇ ਆਪਣੇ ਸਥਾਈ 'ਚ ਲੱਗੇ ਸੀਗੇ, ਤੇ ਇਹ ਦੋ ਸੁਰ ਆਪਾਂ ਨਵੇਂ ਲਏ ਨੇ ਅੰਤਰੇ ਵਿੱਚ। ਇੱਥੋਂ ਧਾ ਤੋਂ ਇਹ ਦੋ ਹੀ ਸੁਰ ਨੇ ਜਿਹੜੇ ਆਪਾਂ ਅੰਤਰੇ ਵਿੱਚ ਲਗਾਣੇ ਨੇ, ਬਾਕੀ ਸਾਰੇ ਉਹੀ ਚੱਲਣਗੇ। ਧਾ ਨੀ ਪਾ ਮਾ ਗਾ ਰੇ, ਠੀਕ ਹੈ ਜੀ। ਕਾਨ ਕੁੰਡਲੀਆ ਬਸਤਰ ਓਡਲੀਆ। ਫਿਰ ਵੇਖੋ ਕਾਨ, ਇਹਨਾਂ ਦੋਨਾਂ ਸੁਰਾਂ ਤੇ ਕਾਨ ਆ ਜਾਏਗਾ। ਕਾਨ ਕੁੰਡਲੀਆ, ਕੁੰਡਲੀਆ 4 ਤੇ ਆ ਜਾਏਗਾ। ਕੁੰਡਲੀਆ ਬਸਤਰ, ਬਸਤਰ ਓਡਲੀਆ, ਓਡਲੀਆ, ਠੀਕ ਹੈ ਜੀ। ਫਿਰ ਅੰਤਰੇ ਦੀ ਦੂਸਰੀ ਲਾਈਨ ਇੱਥੋਂ ਹੀ ਹੋਏਗੀ, ਜੋ ਆਪਾਂ ਸਥਾਈ ਦੀ ਪੜ੍ਹੀ ਸੀਗੀ ਦੂਜੀ ਵਾਲੀ, ਉੱਥੇ ਹੀ ਹੋਏਗੀ। ਸੇਜ ਸੇਮ ਉਹੀ ਹੋਏਗੀ। ਸੇਜ ਸੁਖਲੀਆ ਮਨ ਗਰਬਲੀਆ, ਸੇਜ ਸੁਖਲੀਆ ਮਨ ਗਰਬਲੀਆ। ਫਿਰ ਆਪਾਂ ਸਥਾਈ ਤੇ ਆ ਜਾਂਗੇ। ਪਾਵਤ ਰਲੀਆ ਜੋਬਨ ਬਲੀਆ, ਪਾਵਤ ਰਲੀਆ ਜੋਬਨ ਬਲੀਆ। ਇਸ ਤਰੀਕੇ ਨਾਲ ਪੂਰਾ ਸ਼ਬਦ ਹੈ। ਆਓ ਸ਼ਬਦ ਵੇਖਦੇ ਹਾਂ ਪੂਰਾ। ਪਾਵਤ ਰਲੀਆ ਜੋਬਨ ਬਲੀਆ, ਪਾਵਤ ਰਲੀਆ ਜੋਬਨ ਬਲੀਆ, ਨਾਮ ਬਿਨਾ ਮਾਟੀ ਸੰਗ ਰਲੀਆ, ਨਾਮ ਬਿਨਾ ਮਾਟੀ ਸੰਗ ਰਲੀਆ, ਪਾਵਤ ਰਲੀਆ ਜੋਬਨ ਬਲੀਆ, ਪਾਵਤ ਰਲੀਆ ਜੋਬਨ ਬਲੀਆ। ਕਾਨ ਕੁੰਡਲੀਆ ਬਸਤਰ ਓਢਲੀਆ, ਸੇਜ ਸੁਖਲੀਆ ਮਨ ਗਰਬਲੀਆ, ਸੇਜ ਸੁਖਲੀਆ ਮਨ ਗਰਬਲੀਆ, ਪਾਵਤ ਰਲੀਆ ਜੋਬਨ ਬਲੀਆ। ਤਲੇ ਕੁੰਚਰੀਆ ਸਿਰ ਕਨਕ ਛਤਰੀਆ, ਤਲੇ ਕੁੰਚਰੀਆ ਸਿਰ ਕਨਕ ਛਤਰੀਆ, ਹਰ ਭਗਤ ਬਿਨਾ ਲੈ ਤਰਨ ਗਡਲੀਆ, ਹਰ ਭਗਤ ਬਿਨਾ ਲੈ ਤਰਨ ਗਡਲੀਆ, ਪਾਵਤ ਰਲੀਆ ਜੋਬਨ ਬਲੀਆ, ਪਾਵਤ ਰਲੀਆ ਜੋਬਨ ਬਲੀਆ। ਰੂਪ ਸੁੰਦਰੀਆ ਅਨਕ ਇਸ ਤਰੀਆ, ਰੂਪ ਸੁੰਦਰੀਆ ਅਨਕ ਇਸ ਤਰੀਆ, ਹਰ ਰਸ ਬਿਨ ਸਭ ਸਵਾਦ ਫਿਕਰੀਆ, ਹਰ ਰਸ ਬਿਨ ਸਭ ਸਵਾਦ ਫਿਕਰੀਆ, ਪਾਵਤ ਰਲੀਆ ਜੋਬਨ ਬਲੀਆ। ਮਾਇਆ ਛਲੀਆ ਵਿਕਾਰ ਬਿਖਲੀਆ, ਮਾਇਆ ਛਲੀਆ ਫਿਕਾਰ ਬਿਖਲੀਆ, ਸਰਣ ਨਾਨਕ ਪ੍ਰਭ ਪੁਰਖ ਦਇਆਲੀਆ, ਸਰਣ ਨਾਨਕ ਪ੍ਰਭ ਪੁਰਖ ਦਇਆਲੀਆ, ਪਾਵਤ ਰਲੀਆ ਜੋਬਨ ਬਲੀਆ, ਪਾਵਤ ਰਲੀਆ ਜੋਬਨ ਬਲੀਆ। ਨਾਮ ਬਿਨਾ ਮਾਟੀ ਸੰਗ ਰਲੀਆ, ਪਾਵਤ ਰਲੀਆ ਜੋਬਨ ਬਲੀਆ ਜੋਬਨ ਬਲੀਆ ਜੋਬਨ ਬਲੀਆ। ਇਸ ਤਰੀਕੇ ਦੇ ਨਾਲ ਹੀ ਸੰਗਤ ਜੀ ਪੂਰਾ ਸ਼ਬਦ ਹੋਣਾ ਹੈ। ਇਸ ਤਰੀਕੇ ਦੇ ਨਾਲ ਆਪ ਜੀ ਨੇ ਪ੍ਰੈਕਟਿਸ ਕਰ ਲੈਣੀ। ਸਾਰੀਆਂ ਸਿੰਪਲ ਜੀਆਂ ਸੁਰਾਂ ਹੈਗੀਆਂ ਔਰ ਆਪ ਜੀ ਪ੍ਰੈਕਟਿਸ ਕਰ ਸਕਦੇ ਹੋ। ਪ੍ਰੈਕਟਿਸ ਕਰਕੇ ਆਪ ਜੀ ਸੰਗਤ ਵਿੱਚ ਬੋਲ ਸਕਦੇ ਹੋ, ਗੁਰਦੁਆਰੇ ਵਿੱਚ ਇਹ ਸ਼ਬਦ ਬੋਲ ਸਕਦੇ ਹੋ। ਐਨੀ ਕੁ ਸੇਵਾ ਪ੍ਰਵਾਨ ਕਰਨੀ ਜੀ, ਹੋਈਆਂ ਭੁੱਲਾਂ ਮਾਫ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।